ਤੇ ਬਾਦਸ਼ਾਹ ਨੇ ਜਦੋਂ ਸਾਧੂ ਰਾਜਗੁਰੂ ਬੁਲਾਏ, ਸਵਾਲ ਰੱਖਿਆ ਤੇ ਰਾਜਪੁਰੋਹਿਤ ਇਕੱਠੇ ਹੋਏ। ਜਦੋਂ ਬਾਦਸ਼ਾਹ ਨੇ ਐਲਾਨ ਕੀਤਾ, ਰੱਬ ਦਿਖਾਓ, ਜੇ ਹੋਵੇ ਤਾਂ ਅਰਦਾਸ ਸੁਣੇ। ਤੇ ਸਾਧ ਜੀ ਵਿੱਚੋਂ ਇੱਕ ਮਹਾਂਪੁਰਸ਼ ਖੜੇ ਹੋ ਗਏ, ਕਹਿੰਦੇ ਬਾਦਸ਼ਾਹ ਅਕਬਰ, ਰੱਬ ਤਾਂ ਹੈਗਾ, ਸਾਧੂ ਵੀ ਹੈਗੇ ਆ, ਸੰਤ ਵੀ ਹੈਗੇ, ਗੁਰੂ ਵੀ ਹੈਗੇ ਆ, ਪਰ ਅਫਸੋਸ ਗੱਲ ਦਾ, ਕਹਿੰਦੇ ਸਾਡੇ ਵਿੱਚ ਰੱਬ ਨਾਲ ਗੱਲ ਕਰਨ ਵਾਲਾ ਕੋਈ ਨਹੀਂ। ਗੱਜ ਕੇ ਆਖੋ ਸਤਨਾਮ ਤੇ ਮਾਫ ਕਰਨਾ, ਲੱਖਾਂ ਸੰਗਤਾਂ ਭੀੜਾਂ ਇਕੱਠੀਆਂ ਹੋ ਜਾਂਦੀਆਂ, ਖਾਣ ਵਾਲੇ ਬਹੁਤ ਆਉਂਦੇ ਨੇ, ਰੱਬ ਦੀ ਗੱਲ ਸੁਣਨ ਵਾਲਾ ਕੋਈ ਬਿਰਲਾ ਹੀ ਆਉਂਦਾ ਏ।
ਸ੍ਰੀ ਵਾਹਿਗੁਰੂ।
ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਅੱਜ ਅਸੀਂ ਜਲੇਬੀਆਂ, ਲੱਡੂਆਂ, ਪਕੌੜਿਆਂ, ਉੱਚੇ ਉੱਚੇ ਮਹਿਲਾਂ, ਉੱਚੇ ਉੱਚੇ ਲੰਗਰਾਂ, ਉੱਚੇ ਉੱਚੇ ਸਾਧ ਸੰਗਤ ਜੀ ਬਾਜੇ ਗਾਜਿਆਂ ਤੱਕ, ਡੀਜਿਆਂ ਤੱਕ ਰਹਿ ਗਏ। ਸਨਾਟਾ ਛਾ ਗਿਆ ਜਦੋਂ ਮਹਾਂਪੁਰਸ਼ਾਂ ਨੇ ਗੱਲ ਆਖੀ। ਤੇ ਬਾਦਸ਼ਾਹ ਅਕਬਰ ਕਹਿੰਦਾ, ਜੇ ਕੋਈ ਹੈਗਾ ਤਾਂ ਫਿਰ ਮਿਲਾ ਦਿਓ। ਕਹਿੰਦੇ ਜਿਹਨੂੰ ਮਿਲਣਾ ਹੋਵੇ ਉਹਦੇ ਕੋਲ ਜਾਣਾ ਪੈਂਦਾ, ਚੱਲ ਕੇ ਜਾਣਾ ਪੈਂਦਾ ਏ, ਜਾ ਸਕਦਾ ਏ? ਕਹਿੰਦਾ ਤੁਸੀਂ ਦੱਸ ਤਾਂ ਪਾ ਦਿਓ। ਜਿਹਨੂੰ ਪਾਤਸ਼ਾਹ ਕਹਿੰਦੇ ਨੇ, ਕੋਈ ਦੱਸੋ ਮਾਰਗ ਸੰਤੋ ਕਿਉ ਪ੍ਰਭੂ ਮਿਲਾਈਆ। ਕਹਿੰਦਾ ਦੱਸ ਦੇ, ਮੈਂ ਤਾਂ ਨੰਗੇ ਪੈਰੀਂ ਜਾਵਾਂਗਾ। ਇਤਿਹਾਸ ਕਹਿੰਦਾ ਏ, ਕਹਿੰਦੇ ਜਾਣਾ ਏ, ਸੰਤਾਂ ਨੂੰ ਮਿਲਦਾ ਏ, ਭਾਰਤ ਦੀ ਧਰਤੀ ਪੰਜਾਬ, ਜ਼ਿਲ੍ਹਾ ludhiana, ਜਗਰਾਵਾਂ ਦੀ ਧਰਤੀ ਤੇ ਜਾਣਾ ਪਵੇਗਾ। ਉੱਥੇ ਰੱਬ ਦੀ ਰੰਗੀ ਵਿੱਚ ਰਤੇ ਸਹੀ ਦੀ ਮੁਖ ਨਾ ਮੁੜਨ ਜਿਨੀ ਸੁਜਾਤਾ ਸਾਈਂ। ਝੜ ਝੜ ਪੌਂਦੀ ਕੱਚੀ ਬਰੀਹੀਂ ਜਿਨ੍ਹਾਂ ਕਾਰ ਨਾ ਆਈ, ਧਣੀ ਵਿਹੂਣਾ ਪਾਟ ਪਟੰਬਰ ਭਾਈ ਸੇਤੀ ਜਾਲੇ। ਧੂੜੀ ਵਿੱਚ ਲੁੜੰਦੜੀ ਸੂਹਾ ਨਾਨਕ ਤੈ ਸਹਿ ਲਾਲੇ। ਉਹ ਤਾਂ ਧੂੜੀ ਵਿੱਚ ਸੋਹਣੇ ਹੀਰੇ ਚਮਕਦੇ ਨੇ। ਇੱਥੇ ਬਾਹਰ ਤੂੰ ਮਖਮਲ ਰੇਸ਼ਮ ਵਿੱਚ ਲੱਭਦਾ ਫਿਰਦਾ ਹੈ, ਜਾ ਚਲੇ ਜਾ। ਇਤਿਹਾਸ ਕਹਿੰਦਾ ਹੈ, ਲਾਹੌਰ ਦੀ ਧਰਤੀ ਤੋਂ ਬਾਦਸ਼ਾਹ ਅਕਬਰ ਆਪਣਾ ਸ਼ਾਹੀ ਲਿਬਾਸ ਲਾਹ ਦਿੱਤਾ, ਕਫਨੀ ਪਾ ਲਈ, ਨੰਗੇ ਪੈਰੀਂ, ਨਾਲ ਲਿਆ ਵਜ਼ੀਰ, ਕਦਮ ਕਦਮ ਚੱਲ ਕੇ ਪੰਜਾਬ ਦੀ ਧਰਤੀ ludhiana ਸ਼ਹਿਰ ਜਗਰਾਵਾਂ ਵਿਖੇ ਪਹੁੰਚ ਗਿਆ, ਜਿੱਥੇ ਰੰਗ ਰਤੇ ਹੋਏ ਰੱਬ ਦੇ ਪਿਆਰੇ ਵੈਸੇ, ਜਿਹਨੂੰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਸਾਈਂ ਨਾਮ ਅਮੋਲ। ਰੱਬ ਦਾ ਨਾਮ ਵੀ ਅਮੋਲਕ ਹੈ, ਅਮੁੱਲ ਗੁਣ, ਅਮੁੱਲ ਭੰਡਾਰ, ਅਮੁੱਲ ਵਪਾਰ, ਅਮੁੱਲ ਵਪਾਰੀ, ਅਮੁੱਲ ਵਪਾਰੀ, ਅਮੁੱਲ ਭੰਡਾਰ। ਉਹਦੇ ਵਪਾਰੀ ਵੀ ਅਮੁੱਲ ਨੇ, ਉਹਨਾਂ ਨੂੰ ਵੀ ਮਾਇਆ ਦੀ ਕੀਮਤ ਨਾਲ ਨਹੀਂ ਖਰੀਦਿਆ ਜਾ ਸਕਦਾ। ਤੇ ਰੰਗ ਰਤੇ ਹੋਏ ਬੈਠੇ ਨੇ। ਤੇ ਸਾਧ ਸੰਗਤ ਜੀ, ਮਹਾਂਪੁਰਸ਼ਾਂ ਨੂੰ ਮਿਲਣ ਦਾ ਢੰਗ ਹੁੰਦਾ ਏ। ਅੱਜ ਜਾਂਦੇ ਨਾ ਵੱਡੇ ਅਫਸਰ ਦੇ ਮੂਹਰੇ ਸੰਤਰੀ ਬੈਠਾ, ਉਹਨਾਂ ਨੂੰ ਪਹਿਲਾਂ ਪਰਚੀ ਲਿਖ ਕੇ ਦੇਣੀ ਪੈਂਦੀ ਆ, ਤਾਂ ਅਗਲੇ ਬੁਲਾਉਂਦੇ। ਹੋਰ ਤਾਂ ਹੋਰ, ਆਪਾਂ ਚੰਡੀਗੜ੍ਹ ਜਾਈਏ ਸੈਕਟਰੀਏਟ, ਪਹਿਲਾਂ ਪਾਸ ਬਣਾਉਣਾ ਪੈਂਦਾ ਤੇ ਲਿਖ ਕੇ ਦੇਣਾ ਪੈਂਦਾ, ਇੰਨੇ ਬੰਦਿਆਂ ਨੇ ਅਸੀਂ ਅੰਦਰ ਜਾਣਾ, ਤੇ ਅੰਦਰੋਂ ਪਾਸ ਹੋ ਕੇ ਆਉਂਦਾ। ਇਹ ਆਪਾਂ ਸੈਕਟਰੀਏਟ ਅੰਦਰ ਜਾ ਕੇ ਮਿਲ ਸਕਦੇ ਹਾਂ ਮੁੱਖ ਮੰਤਰੀ, ਮੰਤਰੀ, ਵੱਡੇ ਅਫਸਰ ਨੂੰ। ਤੇ ਜਿਹੜਾ ਸਭ ਤੋਂ ਵੱਡਾ ਅਫਸਰ ਹੈ, ਉਹਨੂੰ ਮਿਲਣ ਲਈ ਆਪਾਂ ਸਿੱਧੇ ਚੱਲ ਜਾਈਏ, ਉਹਨੂੰ ਆਪਾਂ ਕਹਿੰਦੇ ਕੋਈ ਨਾ, ਆਪ ਭਾਵੇਂ ਜੋ ਮਰਜ਼ੀ ਕਰ ਲਈਏ, ਗੁਰੂ ਪਾਤਸ਼ਾਹ ਦੇ ਕਮਰੇ ਦੇ ਅੰਦਰ ਆਪਾਂ ਦੇਖਦੇ ਹਾਂ ਕੜਾਹ ਵੀ ਦੇਸੀ ਘੀ ਦੇ ਕਹਿੰਦੇ ਨਾ 5 ਕਿਲੋ ਗਾਂ ਦਾ ਲੱਭ ਲਓ, ਕਹਿੰਦੇ ਬੜਾ ਔਖਾ ਹੈ। ਤੇ ਗਾਉਣ ਵਾਲੇ ਜਿੱਥੋਂ ਮਰਜ਼ੀ ਲੱਭ ਲਈਏ, ਭਾਵੇਂ 5 ਲੱਖ ਲੱਗ ਜਾਏ। ਇਸ ਲਈ ਸਾਧ ਸੰਗਤ ਜੀ ਜਦੋਂ ਗਏ, ਦਰਵਾਜ਼ਾ ਬੰਦ ਤੇ ਪਹਿਰੇਦਾਰ ਖੜਾ, ਰੋਕ ਦਿੱਤਾ। ਕਹਿੰਦੇ ਤੁਸੀਂ ਕਿਹਨੂੰ ਮਿਲਣਾ? ਕਹਿੰਦੇ ਮਹਾਂਪੁਰਸ਼ਾਂ ਨੂੰ ਮਿਲਣਾ। ਕਹਿੰਦੇ ਮਹਾਂਪੁਰਸ਼ਾਂ ਨੂੰ ਮਿਲਣਾ ਏ, ਉਹ ਸਮੇਂ ਸਿਰ ਬਾਹਰ ਆਉਂਦੇ ਨੇ ਤਾਂ ਤੁਸੀਂ ਮਿਲਣਾ। ਜਿੱਦਾਂ ਸਾਡਾ ਸੁਭਾਅ ਹੁੰਦਾ, ਵਜ਼ੀਰ ਕਹਿੰਦਾ ਤੈਨੂੰ ਪਤਾ ਨਹੀਂ ਸੰਤਰੀ ਸਾਹਿਬ, ਪਹਿਰੇਦਾਰ ਸਾਹਿਬ, ਇਹ ਭਾਰਤ ਦਾ ਰਾਜਾ ਆ। ਤੇ ਮਾਫ ਕਰਨਾ, ਅੱਜ ਕੱਲ੍ਹ ਮੇਰੇ ਵਰਗੇ ਫੁੱਲ ਲੈ ਕੇ ਖੜੇ ਹੁੰਦੇ ਮੰਤਰੀਆਂ ਲਈ। ਤੇ ਸਾਧ ਸੰਗਤ ਜੀ ਪਹਿਰੇਦਾਰ ਕਹਿਣ ਲੱਗੇ ਤੇ ਰਾਜਾ ਹੋਵੇ, ਵਜ਼ੀਰ ਹੋਵੇ, ਕੰਗਾਲ ਹੋਵੇ, ਸ਼ਾਹੂਕਾਰ ਹੋਵੇ, ਸਾਰੇ ਬਰਾਬਰ ਨੇ। ਕਹਿੰਦੇ ਜਾਂ ਮਿਲਣਾ ਤਾਂ ਬੋਰੀਆਂ ਤੇ ਬਹਿ ਜਾ। ਲੰਗਰ ਛਕਣ ਲਈ ਮਹਾਂਪੁਰਸ਼ ਆਉਣਗੇ, ਪ੍ਰਸ਼ਾਦਾ ਛਕਣਗੇ, ਉਸ ਤੋਂ ਬਾਅਦ ਮਿਲ ਲਈ। ਸਿਆਣਾ ਵਜ਼ੀਰ ਬੈਠੇ ਨੇ। ਇੰਨੀ ਦੇਰ ਨੂੰ ਸਾਧ ਸੰਗਤ ਜੀ ਮਾਈਆਂ ਰੱਬ ਰਜਾਈਆਂ, ਸਤਿਗੁਰ ਕੀ ਸੇਵਾ ਸਫਲ ਹੈ ਜੀ ਕੋ ਕਰੇ ਚਿਤ ਲਾਏ। ਸਾਧ ਸੰਗਤ ਬੀਬੀ ਜਿਹਦਾ ਇਤਿਹਾਸ ਦੇ ਵਿੱਚ ਨਾਮ ਮੁਮਤਾਜ ਆਉਂਦਾ ਹੈ, ਲੰਗਰ ਪ੍ਰਸ਼ਾਦੇ ਲੈ ਕੇ ਆਈ। ਸਿਆਣਾ ਵਜ਼ੀਰ ਨਾਲ ਸੀ। ਜਦੋਂ ਦੇਖਿਆ ਨਾ ਬੀਬੀ ਲੰਗਰ ਲੈ ਕੇ ਆਈ ਏ, ਤੇ ਵਜ਼ੀਰ ਨੇ ਜਾ ਕੇ ਬੇਨਤੀ ਕੀਤੀ, ਕਹਿੰਦੇ ਭੈਣਾ ਤੂੰ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਸੇਵਾ ਕਰਦੀ ਏ, ਅਸੀਂ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਨਮਸਕਾਰ ਕਰਨ ਆਏ ਆ, ਨਾਲ ਭਾਰਤ ਦਾ ਰਾਜਾ ਏ। ਕਹਿੰਦੀ ਕੰਮ ਕੀ ਆ? ਕਹਿੰਦੇ ਕੰਮ ਬਾਦਸ਼ਾਹ ਬੇ ਔਲਾਦਾ ਜਾ ਰਿਹਾ, ਅਰਦਾਸ ਕਰਨ ਆਏ ਆ। ਕਹਿੰਦੇ ਮਹਾਂਪੁਰਸ਼ ਲੰਗਰ ਛਕਣਗੇ ਤਾਂ ਤੁਸੀਂ ਬੇਨਤੀ ਕਰਿਓ। ਸਿਆਣਾ ਵਜ਼ੀਰ ਕਹਿੰਦੇ ਭੈਣੇ ਤੂੰ ਵੀ ਸਾਡੇ ਵੱਲੋਂ ਬੇਨਤੀ ਕਰੀਂ। ਜਦੋਂ ਮਹਾਂਪੁਰਸ਼ ਆਏ, ਲੰਗਰ ਛਕਿਆ, ਅਰਦਾਸ ਹੋਈ, ਤੇ ਸਾਧ ਦੇ ਇਸ਼ਾਰਾ ਹੋਇਆ, ਬਾਦਸ਼ਾਹ ਅਕਬਰ ਲੰਮੇ ਪੈ ਕੇ ਡੰਡੌਤ ਕੀਤੀ, ਜਿਹਨੂੰ ਬਾਦਸ਼ਾਹ ਲਿਖਦੇ ਨੇ, ਕਹਿੰਦੇ ਕਰ ਡੰਡੌਤ ਪੁੰਨ ਵੱਡਾ ਹੀ, ਕਰ ਸਾਧੂ ਅੰਜਲੀ ਪੁੰਨ ਵੱਡਾ ਹੀ। ਤੇ ਸਾਧ ਨਮਸਕਾਰ ਕੀਤੀ, ਬੇਨਤੀ ਕੀਤੀ, ਮਹਾਂਪੁਰਸ਼ੋ 40 ਸਾਲ ਦੀ ਉਮਰ ਹੋ ਗਈ, ਬੇ ਔਲਾਦਾ ਜਾ ਰਿਹਾ, ਕਿਰਪਾ ਕਰੋ। ਤੇ ਮਹਾਂਪੁਰਸ਼ ਪਤਾ ਹੀ ਕਹਿੰਦੇ ਆ, ਤੇ ਮਹਾਂਪੁਰਸ਼ ਕਹਿੰਦੇ ਬਾਦਸ਼ਾਹ ਬਈ ਰੱਬ ਬਾਦਸ਼ਾਹ ਤੂੰ ਤੇ ਬਾਦਸ਼ਾਹ ਏ, ਅਸੀਂ ਕਿਹੜਾ ਬਾਦਸ਼ਾਹ ਆ, ਸਾਡੀ ਕਿਹੜਾ ਰੱਬ ਨਾਲ ਗੱਲਬਾਤ ਹੈ, ਜਿਹਨਾਂ ਗੱਲਬਾਤ ਹੈ ਉਹਦੀ ਗੱਲ ਸੁਣਦਾ ਹੁੰਦਾ, ਉਹਦੀ ਗੱਲ ਮੰਨਦਾ ਹੁੰਦਾ। ਦੂਜੀ ਵਾਰੀ ਫਿਰ ਬੇਨਤੀ ਕੀਤੀ, ਕਹਿੰਦੇ ਮਹਾਂਪੁਰਸ਼ੋ ਕਿਰਪਾ ਕਰੋ। ਕਹਿੰਦੇ ਭਰਾਵਾ ਸਾਡੀ ਕਿਹੜਾ ਰੱਬ ਨਾਲ ਬਹੁਤ ਨੇੜਤਾ ਆ, ਰੱਬ ਕਿਹੜਾ ਸਾਡੀ ਗੱਲ ਮੰਨਦਾ ਹੈ। ਤੇ ਸਾਧ ਜੀ ਕੋਲ ਬੈਠੀ ਬੀਬੀ ਮੁਮਤਾਜ ਬੇਨਤੀ ਕੀਤੀ, ਪਤਾ ਸੀ ਜੇ ਤੀਜਾ ਬਚਨ ਵੀ ਨਿਕਲ ਗਿਆ ਤੇ ਗੱਲ ਏਦਾਂ ਲੰਘ ਜਾਣੀ ਆ। ਵਚਨ ਕੀਤਾ, ਮਹਾਂਪੁਰਸ਼ੋ ਜੇ ਤੁਸੀਂ ਰੱਬ ਨਹੀਂ, ਰੱਬ ਤੁਹਾਡੀ ਗੱਲ ਨਹੀਂ ਸੁਣਦਾ, ਤੇ ਮੈਂ ਤੁਹਾਨੂੰ ਬਚਨ ਕਰਦੀ ਹਾਂ, ਤੁਹਾਡਾ ਆਸ਼ੀਰਵਾਦ ਲੈ ਕੇ ਅਸੀਂ ਤੁਹਾਡੇ ਚਰਨਾਂ ਵਿੱਚ ਬੇਨਤੀ ਕਰ, ਤੁਸੀਂ ਦੱਸ ਦਿਓ ਤੇ ਰੱਬ ਕਿਹੜਾ ਆ। ਗੱਜ ਕੇ ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਤੇ ਸਾਰੇ ਉਸ ਧਰਤੀ ਤੇ ਮਹਾਂਪੁਰਸ਼ਾਂ ਨੇ ਬਚਨ ਕਹਿੰਦਾ ਵੀ ਬੀਬਾ ਮੇਰੇ ਕੋਲੋਂ ਕਾਹਨੂੰ ਕਹਾਉਣੀ ਆ, ਤੂੰ ਜੋ ਕਹਦੇ ਬਾਦਸ਼ਾਹ ਦੇ ਅਕਬਰ ਦੇ ਪੁੱਤ ਹੋ ਜਾਏ। ਤੇ ਮਹਾਂਪੁਰਸ਼ਾਂ ਨਹੀਂ ਸੀ ਕਿਹਾ, ਉਹ ਬੀਬੀ ਜਿਹੜੀ ਸੇਵਾ ਕਰਦੀ ਸੀ ਉਹਨੇ ਕਿਹਾ, ਕਹਿੰਦੇ ਬਾਦਸ਼ਾਹ ਜਾ ਤੇਰੇ ਘਰ ਪੁੱਤ ਹੋਵੇਗਾ। ਸਮਾਂ ਬੀਤਿਆ ਤੇ ਨਾਮ ਰੱਖਿਆ ਸਾਧ ਸੰਗਤ ਜੀ ਸਲੀਮ ਚਿਸ਼ਤੀ। ਤੇ ਲਾਹੌਰ ਤੋਂ ਲੈ ਕੇ ludhiana ਜਗਰਾਵਾਂ ਤੱਕ ਰੋਸ਼ਨੀ ਜਗਾਈ ਗਈ। ਅੱਜ ਵੀ ਰੋਸ਼ਨੀ ਦਾ ਮੇਲਾ ਲੱਗਦਾ ਹੈ, ਅੱਜ ਜਾਈਏ 8 ਦਿਨ ਮੇਲਾ ਲੱਗਦਾ, 8 ਦਿਨ ਲਾਹੌਰ ਤੋਂ ਲੈ ਕੇ ਲੁਧਿਆਣੇ ਜਗਰਾਵਾਂ ਤੱਕ। ਬਾਦਸ਼ਾਹ ਅਕਬਰ ਸਮੇਤ ਪੁੱਤਰ ਆ ਕੇ ਨਮਸਕਾਰਾਂ ਕੀਤੀਆਂ। ਤੇ ਸਾਰੇ ਇਹ ਪੁੱਤਰਾਂ ਦੀਆਂ ਦਾਤਾਂ ਐਵੇਂ ਨਹੀਂ ਮਿਲਦੀਆਂ।